ਅੱਜ ਤੋਂ 2 ਦਿਨ ਪਹਿਲਾਂ 5 28 ਤਰੀਕ ਦੀ ਦਰਮਿਆਨੀ ਰਾਤ ਨੂੰ ਕਮੀਰ ਪਟਾਰੀਆ ਨਾਮ ਦੇ 33 ਸਾਲ ਦੇ ਪਟਿਆਲਾ ਨਿਵਾਸੀ ਨੌਜਵਾਨ ਦਾ ਚਾਰ ਬੋਸ਼ੀਆਂ ਨੇ ਪਾਸੀ ਰੋਡ ਤੇ ਬੜੀ ਬੇਰਹਿਮੀ ਨਾਲ ਕਤਲ ਕੀਤਾ ਸੀ ਤੇ ਉਹਦੀ ਟੀਯੂਵੀ 300 ਮੇਂਦਰਾ ਦੀ ਜਿਹੜੀ ਗੱਡੀ ਆ ਉਹ ਖੋਣ ਦੀ ਕੋਸ਼ਿਸ਼ ਕੀਤੀ ਮੰਜੋਬ ਬੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ੇਟ ਪਟਿਆਲਾ ਪੁਲਿਸ ਬੜੀ ਪ੍ਰਗਰਮੀ ਨਾਲ ਜਦੋਂ ਵੀ ਕੋਈ ਵੀ ਸੈਂਸੇਸ਼ਨਲ ਅਤੇ ਸੰਖਮੀ ਕੇਸ ਕ੍ਰਾਈਮ ਹੁੰਦਾ ਆ ਉਹਦੇ ਮਗਰ ਪੈ ਜਾਂਦੀ ਹੈ ਐਂਡ ਰਿਕਾਰਡ ਟਾਈਮ ਚ ਪਿਛਲੇ ਇੱਕ ਸਾਲ ਚ ਪਟਿਆਲਾ ਪੁਲਿਸ ਨੇ ਹਰੇਕ ਕ੍ਰਾਈਮ ਨੂੰ ਟ੍ਰੇਸ ਕੀਤਾ ਉਸੇ ਲੜੀ 'ਚ ਤੁਹਾਨੂੰ ਬਹੁਤ ਵੱਡੀ ਸਫਲਤਾ ਉਦੋਂ ਮਿਲੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਅਮੀਰ ਕਟਾਰੀਆ ਨਾਮ ਦੇ ਪਟਿਆਲਾ ਨਿਵਾਸੀ ਨੌਜਵਾਨ ਦਾ ਗੱਡੀ ਖੋਹਣ ਦੇ ਇਰਾਦੇ ਨਾਲ ਬੜੀ ਬੇਰਹਿਮੀ ਨਾਲ ਚਾਰ ਦੋਸ਼ੀਆਂ ਨੇ ਪੜਕੇ ਪਾਸੀ ਰੋਡ 'ਤੇ ਕਤਲ ਕੀਤਾ ਸੀ ਗੱਡੀ ਖੋਹ ਕੇ ਲੈ ਕੇ ਜਾਣ ਦੀ ਕੋਸ਼ਿਸ਼ 'ਚ ਗੱਡੀ ਦਰਖਤ 'ਚ ਵੱਜ ਗਈ ਸੀ ਤੇ ਖਰਾਬ ਹੋ ਗਈ ਸੀ ਤੇ ਚਾਰੇ ਦੋਸ਼ੀ ਉੱਥੋਂ ਮੋਟਰਸਾਈਕਲ 'ਤੇ फरार ਹੋ ਗਏ ਸੀ ਇਹ ਬਿਲਕੁਲ ਇੱਕ ਬਲਾਈਂਡ ਮਰਡਰ ਸੀਗਾ ਐਂਡ 48 ਘੰਟਿਆਂ ਦੇ ਅੰਦਰ ਪਟਿਆਲਾ ਪੁਲਿਸ ਨੇ ਇੱਕ ਤੇ ਸਾਰੇ ਦੋਸ਼ੀ ਆਇਡੈਂਟੀਫਾਈ ਕਰ ਲਏ। ਉਹਨਾਂ ਚੋਂ ਇੱਕ ਦੋਸ਼ੀ ਜਿਹੜਾ ਸਭ ਤੋਂ ਪਹਿਲਾਂ ਅਰੈਸਟ ਕੀਤਾ ਬਿੱਲਾ ਨਾਮ ਦਾ ਲਾਹੌਰੀ ਗੇਟ ਏਰੀਆ ਦਾ। ਉਸ ਤੋਂ ਬਾਅਦ ਉਹਨੂੰ ਸਖਾਈ ਨਾਲ ਪੁੱਛਗਿੱਛ ਕਰਨ ਤੇ ਜਿਹੜਾ ਦੂਜਾ ਦੋਸ਼ੀ ਸੀਗਾ ਅਭਿਸ਼ੇਕ ਨਾਮ ਦਾ। ਅੱਜ ਐਸਪੀ ਸਿਟੀ ਸਰਫਰਾਜ਼ ਆलम ਐਸਪੀ ਡੀ ਯੋਗੇਸ਼ ਸ਼ਰਮਾ ਡੀਐਸਪੀ ਡੀ ਪਵਨਜੀਤ ਜੀ ਇੰਚਾਰਜ ਪੀਆਈਓ ਪਟਿਆਲਾ ਸ਼ਮਿੰਦਰ ਸਿੰਘ ਤੇ ਐਸਐਚਓ ਸਿਵਲ ਲਾਈਨ ਹਰਜਿੰਦਰ ਸਿੰਘ ਢਿੱਲੋਂ ਇਹਨਾਂ ਨੇ ਟੀਮਾਂ ਬਣਾ ਕੇ ਲਗਾਤਾਰ ਲੰਬੰਦੀ ਦੋਸ਼ੀਆਂ ਨੂੰ ਕੋਸ਼ਿਸ਼ ਕਰ ਰਹੇ ਸੀ ਤੇ ਜਿਹੜਾ ਦੂਜਾ ਦੋਸ਼ੀ ਸੀਗਾ ਵਿਸ਼ੇਕ ਅੱਜ ਉਹਨੂੰ ਬਖਸ਼ੀਵਾਲ ਬਾਣੇ ਦੇ ਏਰੀਏ 'ਚ ਜਦੋਂ ਘੇਰਾ ਪਾ ਕੇ ਪੁਲਿਸ ਪਾਰਟੀ ਨੇ ਰੋਕਿਆ ਤੇ ਉਹਨੇ ਪੁਲਿਸ ਪਾਰਟੀ ਤੇ 10 राउंड ਫਾਇਰ ਕੀਤੇ ਜਵਾਬੀ ਫਾਇਰ ਕਰਦੇ ਹੋਏ ਬੜੀ ਬਹਾਦਰੀ ਨਾਲ ਪੁਲਿਸ ਪਾਰਟੀ ਨੇ ਜਦੋਂ ਜਵਾਬੀ ਫਾਇਰ ਕੀਤੇ ਤੇ ਇੱਕ ਗੋਲੀ ਉਹਦੇ ਥਾਈ 'ਚ ਲੱਗੀ ਉਹ ਇੰਜਰਡ ਹੋ ਗਿਆ ਇਮੀਡੀਏਟਲੀ ਉਹਨੂੰ ਰਜਿੰਦਰਾ ਹਸਪੀਟਲ ਸ਼ਿਫਟ ਕੀਤਾ ਗਿਆ ਤੇ ਰਿਪੋਰਟ ਟਾਈਮ 'ਚ ਇਸ ਅੰਨੇ ਕਤਲ ਦੀ ਵਾਰਦਾਤ ਨੂੰ ਟ੍ਰੇਸ ਕਰਨਾ 48 ਘੰਟਿਆਂ ਦੇ ਅੰਦਰ ਬੋਸ਼ੀਆਂ ਨੂੰ ਆਈਡੈਂਟੀਫਾਈ ਕਰਨਾ ਅਰੈਸਟ ਕਰਨਾ ਤੇ ਜਦੋਂ ਉਹਨਾਂ ਚੋਂ ਇੱਕ ਬੋਸ਼ੀ ਨੇ ਪੁਲਿਸ ਪਾਰਟੀ ਤੇ ਜਾਨੋ ਮਾਰਨ ਦੀ ਨੀਅਤ ਨਾਲ ਗੋਲੀਆਂ ਚਲਾਈਆਂ ਤੇ ਪੁਲਿਸ ਪਾਰਟੀ ਨੇ ਵੀ ਰਿਟਾਰੀਐਟਰੀ ਫਾਇਰ ਕੀਤਾ ਮੈਂ ਸਾਰੇ ਕ੍ਰਿਮੀਨਲ ਅਤੇ ਗੈਂਗਸਟਰਾਂantra ਨੂੰ ਸਖਤ ਸਨੇਹਾ ਦੇਣਾ ਚਾਹੁੰਦਾ ਹਾਂ ਕਿ ਜੇਕਰ ਪਟਿਆਲੇ 'ਚ ਕਿਸੇ ਵੀ ਵਾਰਦਾਤ ਨੂੰ ਅੰਜਾਮ ਦੇਣ ਦੇ ਬਾਰੇ ਸੋਚਿਆ ਇਅਸੀਂ ਟ੍ਰੇਸ ਵੀ ਕਰਾਂਗੇ ਡਿਟੈਕਟ ਵੀ ਕਰਾਂਗੇ ਤੇ ਜਾਪਤ ਅਨੁਸਾਰ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਅਮਲ 'ਚ ਲੈ ਕੇ ਆਵਾਂਗੇ। ਸਰ ਚਾਰੇ ਇਹਦੇ 'ਚ ਬਾਕੀ ਖੁਦ ਨਾਜ਼ਿਕ ਕਰ ਰਹੇ ਆ ਅਸੀਂ ਕਈ। ਬਾਕੀ ਜਿਹੜੇ ਦੋ ਦੋਸ਼ੀ ਨੇ ਉਹ ਵੀ ਆਈਡੈਂਟੀਫਾਈਡ ਨੇ। ਉਹਨਾਂ ਦੀ ਵੀ ਅਰੈਸਟ ਲਈ ਟੀਮਾਂ ਬਾਹਰ ਨਿਕਲੀਆਂ ਹੋਈਆਂ ਤਾਂ ਬਹੁਤ ਛੇਤੀ ਅਸੀਂ ਉਹਨਾਂ ਨੂੰ ਵੀ ਅਰੈਸਟ ਕੀਤਾ ਕਰਾਂਗੇ। ਤੇ ਜਿਹੜੇ ਹੋਰ ਦੋ ਦੋਸ਼ੀ ਜਿਨ੍ਹਾਂ ਨੇ ਇਹਨਾਂ ਨੂੰ ਪਨਾਹ ਦਿੱਤੀ ਸੀ, ਠਾਰ ਦਿੱਤੀ ਸੀ। ਉਹ ਵੀ ਮੁੰਡੇ ਅਰੈਸਟ ਕਰਕੇ ਉਹਨਾਂ ਦਾ ਸੈਪਰੇਟ ਐਫ ਆਈ ਆਰ ਰਜਿਸਟਰ ਕੀਤੀ ਗਈ ਹੈ ਤੇ ਇੱਕ ਵਪਨ ਦੀ ਬਰਾਮਦਗੀ ਉਹਨਾਂ ਤੋਂ ਵੀ ਹੋਈ ਹੈ ਤੇ ਇਸ ਸੰਤਨੀ ਕੇਸ ਵਾਰਦਾਤ ਨਾਲ ਜਿਹੜਾ ਇੱਕ ਸਹਿਮ ਦਾ ਮਾਹੌਲ ਸੀਗਾ ਪਟਿਆਲਾ ਪੁਲਿਸ ਨੇ ਰਿਕਾਰਡ ਟਾਈਮ 'ਚ ਜਿਵੇਂ ਬੀਤੇ ਦਿਨੀ ਵੀ ਅਸੀਂ ਪੂਰੀ ਕਾਰਵਾਈ ਕਰਦੇ ਉਹ ਕਾਰਵਾਈ ਕਰਦੇ ਹੋਏ ਜਿਹੜਾ ٹرسٹ ਆ ਉਹ ਦੁਬਾਰੇ ਜਿਹੜਾ ਬਣਾਇਆ ਹੈ ਤੇ ਮੈਂ ਸਾਰੇ ਕ੍ਰਿਮਨਲ ਅੰਤਰਾਂ ਨੂੰ ਇੱਕ ਸਟਰੋਂਗ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਪਟਿਆਲਾ ਪੁਲਿਸ ਪੂਰੀ ਤਰ੍ਹਾਂ ਚਾਚਚਬੰਦ ਅਤੇ ਮੁਸਤਫਿਦਾਗੀ ਹੈ ਤੇ ਅਸੀਂ ਪ੍ਰੀਵੈਂਸ਼ਨ ਐਂਡ ਡਿਟੈਕਸ਼ਨ ਆਫ ਕ੍ਰਾਈਮ ਤੇ ਬੜ ਜ਼ੋਰ ਫੋਕਸ ਕਰਦੇ ਹਾਂ